ਬਹੁਤ ਸਾਰੇ ਧਰਨੇ ਮੁਜ਼ਾਹਰਿਆਂ ਦਾ ਹਿੱਸਾ ਤੁਸੀਂ ਵੀ ਪਹਿਲਾਂ ਰਹੇ ਹੋ। ਮਾਲਵਿੰਦਰ ਸਿੰਘ ਮਾਲੀ ਦਾ ਵੀ ਇੱਕ ਲੰਮਾ ਇਤਿਹਾਸ ਹੈ ਅਜਿਹੀਆਂ ਗਤੀਵਿਧੀਆਂ ਦਾ, ਪਰ ਜਿਹੜਾ ਇਹ ਵਾਲਾ ਪਰਚਾ ਪਿਆ, ਇਹ ਤੁਹਾਨੂੰ ਕਿਉਂ ਲੱਗਦਾ ਹੈ ਕਿ ਇਹ ਝੂਠਾ ਪਰਚਾ? ਦਾਅਵਾ ਹੀ ਕੀਤਾ ਜਾ ਰਿਹਾ ਸਾਰਿਆਂ ਵੱਲੋਂ।
ਕਲਮ ਤਲਵਾਰ ਨਾਲੋਂ ਤਿੱਖੀ ਹੁੰਦੀ ਹੈ। ਮਾਲੀ ਸਾਹਿਬ ਉਹ ਕਲਮ ਚਲਾਉਂਦਾ, ਉਹ ਜੇ ਸਾਥੋਂ ਵੀ ਕਿਤੇ ਫਰਕ ਰਹੇ ਜੀ, ਉਹ ਸਾਡੇ ਤੇ ਵੀ ਚਲਾ ਦਿੰਦਾ। ਕੱਲਾ ਮਾਲੀ ਨਹੀਂ ਬੰਦ ਅੰਦਰ ਕੀਤਾ, ਇੱਕ ਵਿਚਾਰ ਫੜ ਕੇ ਜੇਲ੍ਹ 'ਚ ਬੰਦ ਕਰਤਾ। ਮਾਲੀ ਇੱਕ ਸਮਾਜਵਾਦ ਵਿਚਾਰਾਂ ਦਾ ਆਗੂ ਹੈ ਤੇ ਜਿਹੜੇ ਸਮਾਜਵਾਦ ਲੋਕ ਹੈਗੇ ਨੇ, ਇਸ ਨੂੰ ਮੰਨਦੇ ਨੇ, ਉਹਨਾਂ ਦੇ ਸਾਰਿਆਂ ਤੇ ਵੱਡੀ ਸੱਟ ਹੈ। ਇੱਥੇ ਅੰਗਰੇਜ਼ ਸਾਮਰਾਜ ਸੀਗਾ, ਚਾਹੇ ਚਾਚਾ ਅਜੀਤ ਸਿੰਘ ਹੋਵੇ, ਭਗਤ ਸਿੰਘ ਹੋਵੇ, ਊਧਮ ਸਿੰਘ ਹੋਵੇ, ਉਹਦੇ ਸਾਥੀ ਜਿੰਨੇ ਵੀ ਲੜਨ ਵਾਲੇ, ਚਾਹੇ ਮਜ਼ਾਰਾ ਲਹਿਰ ਹੋਵੇ, ਅੰਗਰੇਜ਼ ਸਾਮਰਾਜ ਨੂੰ ਛੱਡ ਕੇ ਭੱਜਣਾ ਪੈ ਗਿਆ, ਸਾਡੇ ਵਿਚਾਰਾਂ ਨੂੰ ਦਬਾ ਨਹੀਂ ਸਕੇ। ਅੱਜ ਮੋਦੀ ਸਾਮਰਾਜਵਾਦ ਤੇ ਭਗਵੰਤ ਸਾਮਰਾਜ, ਕੇਜਰੀਵਾਲ ਸਾਮਰਾਜ, ਇਹ ਸਾਨੂੰ ਨਹੀਂ ਦਬਾ ਸਕਦੇ, ਇਹਨਾਂ ਨੂੰ ਭੁਲੇਖਾ ਹੈ। ਮਾਲੀ ਕੋਈ ਮਾੜੀ ਰਾਏ ਨਹੀਂ ਦਿੰਦਾ ਸੀ ਕਿਸੇ ਨੂੰ, ਉਹ ਚੰਗੀ ਰਾਏ ਦਿੰਦਾ ਸੀ, ਚਾਹੇ ਭਗਵੰਤ ਦੀ ਸਰਕਾਰ ਦੀ ਨੁਕਤਾਚੀਨੀ ਕਰਦਾ ਸੀ। ਉਹ ਸੰਗਾ ਆਪਦਾ ਜਿਹੜਾ ਉਹ ਕਹਿੰਦਾ ਸੀ ਕਰਨਾ ਤਾਂ ਆਪਦੇ ਸੁਧਾਰ ਸੀ, ਉਹ ਉਲਟਿਆ ਮਾਲੀ ਨੂੰ ਵੀ ਸਮਝਾ ਦਾਂਗੇ ਅਸੀਂ ਜੇਲ੍ਹ 'ਚ ਬੰਦ ਕਰਕੇ, ਉਹਨਾਂ ਨੂੰ ਭੁਲੇਖਾ। ਮਤਲਬ ਅਸੀਂ ਲੜਨ ਵਾਲੇ ਲੋਕ ਮਾਲੀ ਦੀ ਜਿਹੜੀ ਅੱਜ ਜਥੇਬੰਦੀ ਲੜ ਰਹੀ ਹੈ, ਉਹਦੇ ਨਾਲ ਮੋਢਾ ਨਾਲ ਮੋਢਾ ਮੋਢਾ ਲਾ ਕੇ ਚੱਲਾਂਗੇ। ਅਸੀਂ ਜਿੰਨਾ ਚਿਰ ਮਾਲੀ ਰਿਹਾ ਨਹੀਂ ਹੁੰਦਾ, ਅਸੀਂ ਘਰੇ ਟਿਕ ਕੇ ਨਹੀਂ ਬੈਠਣਾ। ਤਰੀਕੇ ਨਾਲ ਛਾਪਾ ਮਾਰਿਆ ਵੀ ਕੋਈ ਵੱਡੇ ਡਕੈਤ ਨੂੰ ਫੜਨ ਜਾਂਦੇ ਆ, ਤੇ ਉਹ ਜਿਹੜਾ ਥਾਂ ਇੰਸਪੈਕਟਰ ਗਿਆ, ਉਹਦਾ ਜਿਹੜਾ ਵਤੀਰਾ ਤੇ ਉਹ ਵੀ ਠੀਕ ਨਹੀਂ ਸੀਗਾ।
ਤੁਹਾਨੂੰ ਕੀ ਲੱਗਦਾ, ਪੁਲਿਸ ਆਪਣੇ ਪੱਧਰ ਦੇ ਉੱਤੇ ਕਾਰਵਾਈ ਕਰ ਦਿੰਦੀ ਹੈ ਜਾਂ ਸਿਆਸੀ ਇਸ਼ਾਰਾ ਹੁੰਦਾ ਤਾਂ ਪੁਲਿਸ ਕਾਰਵਾਈ ਕਰਦੀ?
ਇਹਦਾ ਇਸ਼ਾਰਾ ਮੋਦੀ ਤੱਕਰ ਤੋਂ ਹੈ, ਕੇਜਰੀਵਾਲ ਤੱਕਰ ਤੋਂ ਹੈ, ਨਾ ਭਗਵੰਤ ਦੀ ਵੀ ਇਕੱਲੀ ਤਾਕਤ ਸੀ ਵੀ ਇਹ ਇੱਕ ਵਿਚਾਰਾਂ ਦੇ ਬੰਦੇ ਨੂੰ ਹੱਥ ਪਾ ਲੈਣ। ਇਹ ਤਾਹਾਂ ਤੋਂ ਹੈ, ਇਹ ਸਾਨੂੰ ਦਬਾਉਣਾ ਚਾਹੁੰਦੇ ਨੇ, ਅਸੀਂ ਨਹੀਂ ਦਬਾਉਣਾ।
ਪਟਿਆਲਾ ਜੇਲ੍ਹ ਦੇ ਬਾਹਰ ਮਾਲਵਿੰਦਰ ਸਿੰਘ ਮਾਲੀ ਦੇ ਹੱਕ ਵਿੱਚ ਲੋਕ ਵੱਡੀ ਗਿਣਤੀ 'ਚ ਇਕੱਠੇ ਜਿੱਥੇ ਹੋ ਰਿਹਾ, ਉੱਥੇ ਹੀ ਵੱਖ-ਵੱਖ ਕਿਸਾਨ ਜਥੇਬੰਦੀਆਂ ਵੀ ਮਾਲਵਿੰਦਰ ਮਾਲੀ ਦੇ ਹੱਕ ਵਿੱਚ ਖੜੇ ਨੇ, ਕਿਉਂਕਿ ਇਹ ਕਿਹਾ ਜਾ ਰਿਹਾ, ਦਾਅਵਾ ਕੀਤਾ ਜਾ ਰਿਹਾ ਕਿ ਮਾਲਵਿੰਦਰ ਮਾਲੀ ਦੀ ਆਵਾਜ਼ ਨੂੰ ਦਬਾਉਣ ਦੇ ਲਈ ਇਹ ਝੂਠਾ ਪਰਚਾ ਦਰਜ ਕੀਤਾ ਗਿਆ। ਇਸ ਬਾਰੇ ਹੀ ਗੱਲਬਾਤ ਕਰਾਂਗੇ। ਮੇਰੇ ਨਾਲ ਕਿਸਾਨ ਆਗੂ ਨੇ ruldu singh mansa ਜੀ, ਉਹਨਾਂ ਨਾਲ ਗੱਲ ਕਰਦੇ ਹਾਂ। ਮਾਨਸਾ ਸਾਹਿਬ, ਬਹੁਤ ਸਾਰੇ ਧਰਨੇ ਮੁਜ਼ਾਹਰਿਆਂ ਦਾ ਹਿੱਸਾ ਤੁਸੀਂ ਵੀ ਪਹਿਲਾਂ ਰਹੇ ਹੋ। ਮਾਲਵਿੰਦਰ ਸਿੰਘ ਮਾਲੀ ਦਾ ਵੀ ਇੱਕ ਲੰਮਾ ਇਤਿਹਾਸ ਹੈ ਅਜਿਹੀਆਂ ਗਤੀਵਿਧੀਆਂ ਦਾ, ਪਰ ਜਿਹੜਾ ਇਹ ਵਾਲਾ ਪਰਚਾ ਪਿਆ, ਇਹ ਤੁਹਾਨੂੰ ਕਿਉਂ ਲੱਗਦਾ ਹੈ ਕਿ ਇਹ ਝੂਠਾ ਪਰਚਾ? ਦਾਅਵਾ ਹੀ ਕੀਤਾ ਜਾ ਰਿਹਾ ਸਾਰਿਆਂ ਵੱਲੋਂ।
ਮਤਲਬ ਮੈਂ ਗੱਲ ਕਹਿਣੀ ਚਾਹੁੰਦਾ, ਕਲਮ ਤਲਵਾਰ ਨਾਲੋਂ ਤਿੱਖੀ ਹੁੰਦੀ ਹੈ। ਮਾਲੀ ਸਾਹਿਬ ਉਹ ਕਲਮ ਚਲਾਉਂਦਾ, ਉਹ ਜੇ ਸਾਥੋਂ ਵੀ ਕਿਤੇ ਫਰਕ ਰਹੇ ਜੀ, ਉਹ ਸਾਡੇ ਤੇ ਵੀ ਚਲਾ ਦਿੰਦਾ। ਕਿਸੇ ਜਥੇਬੰਦੀ ਦਾ ਲੀਡਰ ਕੋਈ ਵੀ ਹੋਵੇ, ਆਹ ਤੇਰੇ ਮਿੱਤਰਾ ਖਰਾਬੀ ਹੈ, ਇਹਨੂੰ ਸੁਧਾਰ ਲੈ, ਉਹ ਕੋਈ ਮਾੜੀ ਗੱਲ ਨਹੀਂ। ਜੇ ਕੋਈ ਮਾਂ ਪਿਓ ਆਪਦੇ ਬੱਚੇ ਨੂੰ ਸਮਝਾਵੇ ਤਾਂ ਫਿਰ ਬੱਚਾ ਨਾ ਵੀ ਸਮਝੇ, ਮਾੜੀ ਗੱਲ ਹੁੰਦੀ ਹੈ, ਉਹ ਕੋਈ ਮਾੜੀ ਗੱਲ ਨਹੀਂ। ਅੱਜ ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਕੱਲਾ ਮਾਲੀ ਨਹੀਂ ਬੰਦ ਅੰਦਰ ਕੀਤਾ, ਇੱਕ ਵਿਚਾਰ ਫੜ ਕੇ ਜੇਲ੍ਹ 'ਚ ਬੰਦ ਕਰਤਾ। ਮਾਲੀ ਇੱਕ ਸਮਾਜਵਾਦ ਵਿਚਾਰਾਂ ਦਾ ਆਗੂ ਹੈ ਤੇ ਜਿਹੜੇ ਸਮਾਜਵਾਦ ਲੋਕ ਹੈਗੇ ਨੇ, ਇਸ ਨੂੰ ਮੰਨਦੇ ਨੇ, ਉਹਨਾਂ ਤੇ ਸਾਰਿਆਂ ਤੇ ਵੱਡੀ ਸੱਟ ਹੈ।
ਤੁਸੀਂ ਕਿਹਾ ਵਿਚਾਰ ਨੂੰ ਬੰਦ ਕੀਤਾ, ਮਾਲੀ ਨੂੰ ਨਹੀਂ, ਤੇ ਵਿਚਾਰ ਕੈਦ ਹੋਏ ਆ ਅੱਜ ਤੱਕ?
ਹਾਂਜੀ,
ਵਿਚਾਰ ਕਦੇ ਕੈਦ ਹੋਏ ਆ?
ਵਿਚਾਰ ਤਾਂ ਕਦੇ ਦਵਾਈ ਨਹੀਂ ਸਕੀਆਂ ਸਰਕਾਰਾਂ। ਮੈਂ ਉੱਥੇ ਵੀ ਬੋਲ ਕੇ ਆਇਆ, ਮਤਲਬ ਕਿਸੇ ਵੇਲੇ ਮੁਗਲ ਸਾਮਰਾਜ ਸੀਗਾ, ਸਾਡੀਆਂ ਦਸੇ ਪਾਤਸ਼ਾਹੀਆਂ ਲੜੀਆਂ ਤੇ ਵਿਚਾਰਾਂ ਨੂੰ ਨਹੀਂ ਉਹ ਦਬਾ ਸਕਿਆ ਤੇ ਉਹਨੂੰ ਛੱਡ ਕੇ ਭੱਜਣਾ ਪੈ ਗਿਆ, ਚਾਹੇ ਵੱਡੀਆਂ ਸਾਨੂੰ ਕੁਰਬਾਨੀਆਂ ਦੇਣੀਆਂ ਪਈਆਂ। ਇੱਥੇ ਅੰਗਰੇਜ਼ ਸਾਮਰਾਜ ਸੀਗਾ, ਚਾਹੇ ਚਾਚਾ ਅਜੀਤ ਸਿੰਘ ਹੋਵੇ, ਭਗਤ ਸਿੰਘ ਹੋਵੇ, ਊਧਮ ਸਿੰਘ ਹੋਵੇ, ਉਹਦੇ ਸਾਥੀ ਜਿੰਨੇ ਵੀ ਲੜਨ ਵਾਲੇ, ਚਾਹੇ ਮਜ਼ਾਰਾ ਲਹਿਰ ਹੋਵੇ, ਅੰਗਰੇਜ਼ ਸਾਮਰਾਜ ਨੂੰ ਛੱਡ ਕੇ ਭੱਜਣਾ ਪੈ ਗਿਆ, ਸਾਡੇ ਵਿਚਾਰਾਂ ਨੂੰ ਦਬਾ ਨਹੀਂ ਸਕੇ। ਅੱਜ ਮੋਦੀ ਸਾਮਰਾਜਵਾਦ ਤੇ ਭਗਵੰਤ ਸਾਮਰਾਜ, ਕੇਜਰੀਵਾਲ ਸਾਮਰਾਜ, ਇਹ ਸਾਨੂੰ ਨਹੀਂ ਦਬਾ ਸਕਦੇ, ਇਹਨਾਂ ਨੂੰ ਭੁਲੇਖਾ ਹੈ। ਇਹ ਤਾਂ ਹਜੇ ਇਹਨਾਂ ਨੇ ਮੀਟਿੰਗ ਨਹੀਂ ਸੱਦੀ, ਅੱਜ ਤਾਂ ਅਸੀਂ ਆਪਦੇ ਆਪ ਆਏ ਹਾਂ। ਇੱਕ ਫੇਸਬੁੱਕ ਤੇ ਦੇਖ ਲਿਆ ਵੀ ਅੱਜ ਉਹਨਾਂ ਨੇ ਇਕੱਠ ਰੱਖਿਆ, ਕੋਈ ਸਾਨੂੰ ਫੋਨ ਨਹੀਂ, ਕੋਈ ਸਾਨੂੰ ਸੁਨੇਹਾ ਨਹੀਂ। ਜਿਹੜੇ ਅਸੀਂ ਲੜਨ ਵਾਲੇ ਲੋਕ, ਅਸੀਂ ਕਿਵੇਂ ਟਿਕ ਕੇ ਬਹਿ ਜਾਂਗੇ? ਮੈਂ ਕਿਹਾ ਵੀ ਚੱਲਦੇ ਹਾਂ। ਮੈਂ ਅੱਜ ਰਾਏ ਵੀ ਦੇਖਿਆ ਵੀ ਆਉਣ ਵਾਲੇ ਦਿਨਾਂ 'ਚ ਵੱਡੀ ਮੀਟਿੰਗ ਸੱਦੋ, ਮੋ ਸੰਯੁਕਤ ਮੋਰਚੇ ਦੇ ਆਗੂ ਨੂੰ ਸੱਦੋ, ਜਿਹੜੀਆਂ ਖੱਬੀਆਂ ਧਿਰਾਂ ਉਹਨਾਂ ਨੂੰ ਸੱਦੋ, ਫਿਰ ਇੱਥੇ ਖੜਨ ਖੁੜਨ ਨੂੰ ਥਾਂ ਨਹੀਂ ਰਹਿਣਾ, ਫਿਰ ਪੱਕਾ ਹੀ ਮੋਰਚਾ ਲੱਗ ਜੂ, ਜੇਲ੍ਹ ਬੰਦ ਹੀ ਹੋ ਜੂਗੀ।
ਤੁਸੀਂ ਕਿਹਾ ਕਿ ਮਾਲੀ ਸਾਹਿਬ ਕੱਲੀ ਸਰਕਾਰਾਂ ਦੀ, ਪਾਰਟੀਆਂ ਦੀ ਨਹੀਂ, ਸਾਡੀ ਵੀ ਆਲੋਚਨਾ ਕਰਦੇ ਰਹੇ ਹੈ। ਤੁਹਾਨੂੰ ਕਦੇ ਇਸ ਗੱਲ ਨੂੰ ਲੈ ਕੇ ਗਿਲਾ ਸ਼ਿਕਵਾ ਨਹੀਂ ਹੋਇਆ ਕਿ ਮਾਲੀ ਸਾਹਿਬ ਐਂ ਕਿਉਂ ਬੋਲਦੇ ਸਾਡੇ ਬਾਰੇ?
ਨਹੀਂ ਨਹੀਂ, ਮੈਂ ਤਾਂ ਸਗੋਂ ਮਾਲੀ ਤੋਂ ਰਾਏ ਲੈ ਲੈਣਾ। ਜੇ ਮੈਂ ਵੀ ਆਹ ਫਲਾਨਾ ਕੰਮ ਕਰ ਰਿਹਾ, ਜਦੋਂ ਡੱਲੇਵਾਲ ਸਾਹਿਬ ਨੇ ਉੱਥੇ ਮੋਰਚਾ ਲਾਇਆ, ਮੈਂ ਗਰਗ ਤੋਂ ਵੀ ਰਾਏ ਲਈ, ਮੈਂ ਮਾਲੀ ਤੋਂ ਵੀ ਰਾਏ ਲਈ, ਮੈਂ ਹਮੀਰ ਤੋਂ ਵੀ ਰਾਏ ਲਈ, ਇੱਕ ਦੋ ਹੋਰ ਬੁੱਧੀਜੀਵੀ ਮੈਂ ਰਾਏ ਵੀ ਮੈਂ ਕੀ ਕਰਾਂ। ਮੈਂ ਮੈਨੂੰ ਉਹਨਾਂ ਨੇ ਇੱਕੋ ਹੀ ਸੁਝਾਅ ਦਿੱਤਾ ਵੀ ਤਾਂ ਉਹਨਾਂ ਦੇ ਖਿਲਾਫ ਨਹੀਂ ਬੋਲਣਾ। ਮੈਂ ਕਿਹਾ ਮੈਂ ਨਹੀਂ ਬੋਲਦਾ। ਚਲੋ ਠੀਕ ਹੈ, ਉਹ ਲੜ ਰਹੇ ਨੇ ਸਾਡੇ ਸਾਥੀ, ਆਊਗਾ ਸਮਾਂ ਕਦੇ ਦੁਬਾਰੇ ਇਕੱਠੇ ਹੋ ਜਾਂਗੇ। ਮਾਲੀ ਕੋਈ ਮਾੜੀ ਰਾਏ ਨਹੀਂ ਦਿੰਦਾ ਸੀ ਕਿਸੇ ਨੂੰ, ਉਹ ਚੰਗੀ ਰਾਏ ਦਿੰਦਾ ਸੀ, ਚਾਹੇ ਭਗਵੰਤ ਦੀ ਸਰਕਾਰ ਦੀ ਨੁਕਤਾਚੀਨੀ ਕਰਦਾ ਸੀ, ਉਹ ਸਗੋਂ ਆਪਦਾ ਜਿਹੜਾ ਉਹ ਕਹਿੰਦਾ ਸੀ ਕਰਨਾ ਤਾਂ ਆਪਦੇ ਸੁਧਾਰ ਸੀ। ਉਹ ਉਲਟਿਆ ਮਾਲੀ ਨੂੰ ਵੀ ਸਮਝਾ ਦਾਂਗੇ ਅਸੀਂ ਜੇਲ੍ਹ 'ਚ ਬੰਦ ਕਰਕੇ, ਉਹਨਾਂ ਨੂੰ ਭੁਲੇਖਾ। ਮਤਲਬ ਅਸੀਂ ਲੜਨ ਵਾਲੇ ਲੋਕ ਮਾਲੀ ਦੀ ਜਿਹੜੀ ਅੱਜ ਜਥੇਬੰਦੀ ਲੜ ਰਹੀ ਹੈ ਉਹਦੇ ਨਾਲ ਮੋਢਾ ਨਾਲ ਮੋਢਾ ਮੋਢਾ ਲਾ ਕੇ ਚੱਲਾਂਗੇ। ਅਸੀਂ ਜਿੰਨਾ ਚਿਰ ਮਾਲੀ ਰਿਹਾ ਨਹੀਂ ਹੁੰਦਾ, ਅਸੀਂ ਘਰੇ ਟਿਕ ਕੇ ਨਹੀਂ ਬੈਠਾਂਗੇ।
ਇਸ ਤਰ੍ਹਾਂ ਦੇ ਪਰਚੇ ਤੇ ਪੁਰਾਣਾ ਦੌਰ ਚੱਲਿਆ ਆਉਂਦਾ, ਪਹਿਲੀਆਂ ਸਰਕਾਰਾਂ ਦੇ ਵਿੱਚ ਵੀ ਹੁੰਦੇ ਰਹੇ ਆ ਪਰਚੇ, ਪਰ ਇਸ ਤਰ੍ਹਾਂ ਬੋਲਣ ਵਾਲਿਆਂ ਤੇ ਇੱਕ ਆਵਾਜ਼ ਆ ਰਹੀ ਹੈ ਸਟੇਜ ਦੇ ਉੱਤੋਂ ਵੀ ਕਿ ਪਹਿਲੀ ਵਾਰੀ ਹੋਇਆ ਕਿ ਕੋਈ ਆਲੋਚਨਾ ਕਰਨ ਵਾਲੇ ਨੂੰ ਵੀ ਅੰਦਰ ਕਰ ਦਿੱਤਾ ਗਿਆ।
ਹਾਂ, ਮੈਂ ਵੀ ਇਹੀ ਗੱਲ ਕਹਿਣਾ ਨਾ ਵੀ ਬੋਲਣਾ ਹੈ ਤੇ ਪਰਚਾ, ਚੱਲ ਕੋਈ ਬੰਦੇ ਨੇ ਗਲਤ ਕੰਮ ਕਰ ਲਿਆ ਜਾਂ ਕੋਈ ਵੱਡਾ ਅੰਦੋਲਨ ਚੱਲਦਾ ਉਦੋਂ ਫੜੇ ਜਾਣੇ। ਮੇਰੇ ਤੇ ਬਥੇਰੇ ਚੌਵੀ ਪੱਚੀ ਵਾਰ ਮੈਂ ਅੰਦਰ ਗਿਆ, ਪਰਚੇ ਹੋਏ ਨੇਗੇ, ਪਰ ਮਾਲੀ ਤਾਂ ਇੱਕ ਬੋਲ ਰਿਹਾ, ਕੋਈ ਉਹਨੇ ਗਲਤ ਕੰਮ ਨਹੀਂ ਕਰਿਆ। ਬੜਾ ਇਸ ਤਰੀਕੇ ਨਾਲ ਛਾਪਾ ਮਾਰਿਆ ਵੀ ਕੋਈ ਵੱਡੇ ਡਕੈਤ ਨੂੰ ਫੜਨ ਜਾਂਦੇ ਆ, ਤੇ ਉਹ ਜਿਹੜਾ ਥਾਂ ਇੰਸਪੈਕਟਰ ਗਿਆ ਉਹਦਾ ਜਿਹੜਾ ਵਤੀਰਾ ਤੇ ਉਹ ਵੀ ਠੀਕ ਨਹੀਂ ਸੀਗਾ। ਮੈਂ ਤੁਹਾਡੇ ਰਾਹੀਂ ਤੇ ਹੀ ਕਹਿਣਾ, ਮਿੱਤਰ ਹੈ ਨਾਨਕਾ ਐਸ ਐਸ ਪੀ ਮੇਰਾ ਚੰਗਾ ਮਿਲਣ ਵਾਲਾ ਹੈ, ਉਹ ਪਹਿਲਾਂ ਉੱਥੇ ਝੋਟਾ ਫੜ ਲਿਆ ਸੀਗਾ, ਆ ਗਈ ਸਮਝ ਗੱਲ? ਤੇ ਉੱਥੇ ਮਾਨਸਾ ਦੇ ਵਿੱਚ ਕਿੱਡਾ ਅੰਦੋਲਨ ਚੱਲਿਆ ਸੀ, ਬਿਨਾਂ ਸ਼ਰਤ ਰਿਹਾ ਕਰਾਇਆ। ਫਿਰ ਇਹਨਾਂ ਨੇ ਬਹਾਨਾ ਫੜ ਲਿਆ ਸੀਗਾ, ਫਿਰ ਮੈਂ ਉੱਥੇ ਜਾ ਕੇ ਬੋਲਿਆ, ਚਾਹੇ ਸਾਡੇ ਵਿਚਾਰਾਂ ਦਾ ਆਪਸ ਟਕਰਾਅ ਸੀਗਾ, ਵਿਚਾਰਾਂ ਦਾ ਟਕਰਾਅ ਵੀ ਹੁੰਦਾ ਹੁੰਦਾ, ਪਰ ਸਰਕਾਰਾਂ ਕੋਲ ਉਹਨੂੰ ਬਿਨਾਂ ਸ਼ਰਤ ਰਿਹਾ ਕਰਿਆ। ਮੈਂ ਨਾਨਕ ਨੂੰ ਤੁਹਾਡੇ ਰਾਹੀਂ ਸਮਝਾਉਣਾ, ਹੁਣ ਤਾਂ ਵੱਡਾ ਝੋਟਾ ਫੜ ਲਿਆ, ਹੁਣ ਤਾਂ ਉਹ ਇੱਕ ਵਿਚਾਰਾਂ ਵਾਲਾ ਝੋਟਾ ਫੜ ਲਿਆ, ਗਲਤ ਪੰਗਾ ਲੈ ਲਿਆ, ਸਰਕਾਰ ਨੂੰ ਸਮਝਾ ਦੇ। ਸ਼ਾਇਦ ਮੇਰੇ ਜੇ ਅੱਜ ਮੈਨੂੰ ਸਮਾਂ ਲੱਗਾ ਮਿਲ ਕੇ ਵੀ ਜਾਊਂਗਾ, ਜੇ ਟਾਈਮ ਮਿਲਿਆ ਉਹਨਾਂ ਨੂੰ ਕਹਿ ਕੇ ਜਾਊਂਗਾ ਵੀ ਇਹ ਚੱਕਰ 'ਚ ਨਾ ਪਾਓ, ਇੱਥੇ ਵੱਡਾ ਅੰਦੋਲਨ ਚੱਲੂਗਾ, ਮਾਲੀ ਨੂੰ ਛੇਤੀ ਤੋਂ ਛੇਤੀ ਰਿਹਾ ਕਰੋ, ਅਸੀਂ ਆਪਦਾ ਕੰਮ ਕਰੀਏ।
ਪਰ ਕਹਿੰਦੇ ਕਿ ਪਟਿਆਲਾ ਪੁਲਿਸ ਦਾ ਮਸਲਾ ਹੀ ਨਹੀਂ ਹੈ, ਸੀਆਈਏ ਖਰੜ ਨੇ ਭੇਜੀ ਉੱਥੋਂ ਫੌਜ ਆਪਣੀ, ਸੱਤ ਵੱਜ ਕੇ ਪੰਜ ਮਿੰਟ ਤੇ ਉਦਣ ਪਰਚਾ ਦਰਜ ਹੋਇਆ, ਉਹ ਸਵਾ ਕੁ ਅੱਠ ਵਜੇ ਦਰਾਂ ਮੂਹਰੇ ਖੜੇ ਸੀ ਮਾਲੀ ਸਾਹਿਬ ਦੇ ਘਰ ਦੇ।
ਬਿਨਾਂ ਇਜਾਜ਼ਤ ਤੋਂ ਦੂਜੇ ਜ਼ਿਲ੍ਹੇ 'ਚੋਂ ਦੂਜੀ ਪੁਲਿਸ ਜ਼ਿਲ੍ਹਾ ਨਹੀਂ ਫੜ ਸਕਦਾ, ਇਜਾਜ਼ਤ ਲੈਂਦੇ ਨੇ। ਇਜਾਜ਼ਤ ਵੀ ਘੱਟੋ ਘੱਟ ਐਸਐਸਪੀ ਦੇਊਗਾ ਵੀ ਫਲਾਨੀ ਪੁਲਿਸ ਨਾਲ ਜਾਊਗੀ ਫੇਰ ਫੜ ਸਕਦੇ ਨੇ। ਤੇ ਜੇ ਐਸਐਸਪੀ ਉਹਦੀ ਕਹਿੰਦਾ ਵੀ ਕਿਉਂ ਪੰਗਾ ਪਾਉਂਦੇ ਹੋ ਮੇਰੇ ਜ਼ਿਲ੍ਹੇ 'ਚ ਭਾਈ, ਮੈਂ ਨਹੀਂ ਫੜਨ ਦਿੰਦਾ, ਜਿੱਦੇ ਤੁਹਾਡੇ mohali ਆ ਉੱਦੇ ਫੜ ਲਿਓ। ਕਹਿ ਸਕਦਾ ਸੀ ਨਾ ਵੀ ਮੇਰੇ ਜ਼ਿਲ੍ਹੇ 'ਚ ਪੰਗਾ ਪਊ, ਤੁਸੀਂ ਇੱਥੇ ਫੜੋਗੇ ਉਹਨੂੰ, ਜਿੱਦੇ ਤੁਹਾਡੇ ਕਿਤੇ ਉੱਧਰੋਂ ਆ ਗਿਆ ਉੱਧਰ ਫੜ ਲਿਓ, ਉੱਧਰ ਅਸੀਂ ਮੈਕਸੀ ਫਟਾਉਂਦੇ ਹਾਂ। ਮੇਰਾ ਖਿਆਲ ਹੈ ਸਰਾਸਰ ਗਲਤ ਕੀਤਾ ਹੈਗਾ ਤੇ ਮੈਂ ਦੁਬਾਰਾ ਫੇਰ ਤੁਹਾਡੇ ਰਾਹੀਂ ਕਹਿੰਦਾ ਉਹਨੂੰ ਰਿਹਾ ਕਰੋ, ਅਸੀਂ ਆਪਦਾ ਹੋਰ ਕੰਮ ਕਰੀਏ।
ਜੀ। ਤਾਂ ਹੁਣ ਜਦੋਂ ਤੱਕ ਇੱਕ ਤਰੀਕ ਤੱਕ ਤਾਂ ਨਿਆਂਇਕ ਹਿਰਾਸਤ ਚੱਲਣੀ ਹੈ, ਉਦੋਂ ਅਗਲੀ ਰਣਨੀਤੀ ਤੁਹਾਨੂੰ ਕੀ ਲੱਗਦੀ ਹੈ ਕਿ ਅਜਿਹੇ ਕੇਸ ਜਦੋਂ ਪੈ ਜਾਂਦੇ ਆ ਫਿਰ ਕਾਨੂੰਨੀ ਪੈਰਵਾਈ ਨਾਲ ਹੱਲ ਹੁੰਦੇ ਆ ਮਸਲੇ ਜਾਂ ਸਿਆਸੀ ਤੌਰ ਤੇ?
ਨਹੀਂ ਨਹੀਂ, ਕਾਨੂੰਨੀ ਦਾ ਮੈਂ ਤਾਂ ਪਹਿਲੀ ਇੰਟਰਵਿਊ 'ਚ ਕਹਿਤਾ ਸੀ ਵੀ ਮਾਲੀ ਜ਼ਮਾਨਤ ਨਾ ਕਰਾਈ, ਉਹਨੇ ਜਵਾਬ ਦਿੱਤਾ। ਮੈਂ ਫਿਰ ਹੋਰ ਇੰਟਰਵਿਊ ਸੁਣੀ ਹੈ, ਉਹ ਕਹਿੰਦਾ ਮੈਂ ਨਹੀਂ ਕਰਾਉਣੀ, ਉਹ ਚੰਗਾ ਗੱਲ ਕਰਿਆ। ਮਾਤਲ ਕੋਰਟ 'ਚ ਕੇਸ ਵਗ ਜੇ, ਉੱਥੇ ਤਾਂ ਸਾਰੀ ਉਮਰ ਲੰਘ ਜੇ ਚੱਲੀ ਜਾਊਗਾ, ਕੌਣ ਪੁੱਛਦਾ ਹੁੰਦਾ। ਆਹ ਜਿਹੜੀ ਲੋਕਾਂ ਦੀ ਕਚਹਿਰੀ ਹੈ, ਇਹ ਆਪਦਾ ਫੈਸਲਾ ਛੇਤੀ ਲੈ ਲੈਂਦੀ ਹੈ। ਇਹ ਫੈਸਲਾ ਪਹਿਲਾਂ ਵੀ ਲਏ ਨੇ, ਸੁਣ ਮੈਂ ਪਹਿਲਾਂ ਤਾਂ ਭਾਨਾ ਛਡਾਇਆ, ਝੋਟਾ ਛਡਾਇਆ, ਮਤਲਬ ਮੋਦੀ ਹਰਾਇਆ, ਮੋਦੀ ਤੋਂ ਮਾਫੀ ਮੰਗਾਈ, ਉਹ ਤਾਂ ਪਹਿਲਾਂ ਵੀ ਆਪਾਂ ਸਾਰਾ ਕੁਝ ਕਰਦੇ ਰਹਾਂਗੇ। ਮਤਲਬ ਇੱਥੇ ਦੋਨੋਂ ਹਾਂ ਕਰਨਾ ਕੀ ਹੈ, ਹਜੇ ਮੈਂ ਕਮੇਟੀ ਦਾ ਮੈਂਬਰ ਨਹੀਂ, ਕਮੇਟੀ ਕਿਹੋ ਜਿਹਾ ਸਾਨੂੰ ਸੁਨੇਹਾ ਦੇਊਗੀ, ਅਸੀਂ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ।
ਇੱਕ ਆਖਰੀ ਸਵਾਲ, ਕੀ ਇਸ ਤਰ੍ਹਾਂ ਦੀ ਜਦੋਂ ਕਾਰਵਾਈ ਜਾਂ ਪਰਚਾ ਹੁੰਦਾ ਬੋਲਣ ਵਾਲੇ ਤੇ, ਤੁਹਾਨੂੰ ਕੀ ਲੱਗਦਾ ਪੁਲਿਸ ਆਪਣੇ ਪੱਧਰ ਦੇ ਉੱਤੇ ਕਾਰਵਾਈ ਕਰ ਦਿੰਦੀ ਹੈ ਜਾਂ ਸਿਆਸੀ ਇਸ਼ਾਰਾ ਹੁੰਦਾ ਤਾਂ ਪੁਲਿਸ ਕਾਰਵਾਈ ਕਰਦੀ?
ਇਹਦਾ ਇਸ਼ਾਰਾ ਮੋਦੀ ਤੱਕਰ ਤੋਂ ਹੈ, ਕੇਜਰੀਵਾਲ ਤੱਕਰ ਤੋਂ ਹੈ, ਨਾ ਭਗਵੰਤ ਦੀ ਵੀ ਇਕੱਲੀ ਤਾਕਤ ਦੀ ਵੀ ਇਹ ਇੱਕ ਵਿਚਾਰਾਂ ਦੇ ਬੰਦੇ ਨੂੰ ਹੱਥ ਪਾ ਲੈਣ, ਇਹ ਤਾਹਾਂ ਤੋਂ ਹੈ। ਇਹ ਸਾਨੂੰ ਦਬਾਉਣਾ ਚਾਹੁੰਦੇ ਨੇ, ਅਸੀਂ ਨਹੀਂ ਦਬਾਉਣਾ। ਇਹ ਸਿੱਧਾ ਪੁਲਿਸ ਦਾ ਕੋਈ ਕੰਮ ਨਹੀਂ ਹੈਗਾ। ਹਾਂ, ਪੁਲਿਸ ਮੈਂ ਜੇ ਪਹਿਲਾਂ ਕਹਤਾ ਵੀ ਮੇਰੇ ਜ਼ਿਲ੍ਹੇ 'ਚ ਨਾ ਫੜੋ, ਜਿੱਦੇ ਉੱਥੇ ਆ ਗਿਆ ਉੱਥੇ ਫੜ ਲਿਓ, ਮੈਂ ਇੱਥੇ ਨਹੀਂ ਫੜਨ ਦਿੰਦਾ। ਇਹ ਕਰਨਾ ਤੇ ਐਸਐਸਪੀ ਨੇ ਲਾਜ਼ਮੀ।
ਤਾਂ ਕਿਸਾਨ ਆਗੂ ruldu singh mansa ਜੀ, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ, ਵਿਚਾਰ ਰੱਖੇ ਨੇ ਕਿ ਬੇਸ਼ੱਕ ਸਾਡੀ ਵੀ ਆਲੋਚਨਾ ਕੀਤੀ ਮਾਲੀ ਸਾਹਿਬ ਨੇ, ਪਰ ਜਦੋਂ ਉਹਨਾਂ ਦੇ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਅਸੀਂ ਉਹਨਾਂ ਦੇ ਹੱਕ ਵਿੱਚ ਖੜੇ ਹਾਂ ਉਦੋਂ ਤੱਕ ਜਦੋਂ ਤੱਕ ਇਸ ਬਾਰੇ ਕੋਈ ਨਤੀਜਾ ਨਹੀਂ ਨਿਕਲਿਆ ਆਉਂਦਾ ਜਾਂ malvinder singh mali ਦੇ ਖਿਲਾਫ ਕੀਤਾ ਹੋਇਆ ਪਰਚਾ ਰੱਦ ਨਹੀਂ ਹੋ ਜਾਂਦਾ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Patiala.